ਜਦੋਂ ਸਾਨੂੰ ਪਤਾ ਲੱਗਾ ਇੱਕ ਸਾਡੇ ਐਮਪੀ ਦੋਸਤ ਨੇ, ਜਿਨ੍ਹਾਂ ਨੇ ਖੁਦ ਉਹ ਜਿਹੜਾ ਬੰਬ ਮਾਰ ਰਿਹਾ ਸੀ ਉਹਨੂੰ ਹੱਥ 'ਚ ਫੜਿਆ, ਗੁਰਜੀਤ ਸਿੰਘ ਔਜਲਾ ਅੰਮ੍ਰਿਤਸਰ ਵਾਲਿਆਂ, ਇਲਜ਼ਾਮ ਨਹੀਂ ਲਾ ਸਕੇ, ਐਮਪੀ ਆਪਣਾ ਨਿਕਲਿਆ, ਕੋਈ ਅਜੇ ਤੱਕ ਐਕਸ਼ਨ ਨਹੀਂ, ਕੋਈ ਹੋਮ ਮਿਨਿਸਟਰ ਦੀ ਸਟੇਟਮੈਂਟ ਨਹੀਂ।
ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ। ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਬੇਨਤੀ ਇਹ ਹੈ ਕਿ ਅਸੀਂ ਸਮੁੱਚੇ, ਵੇਖੋ ਗੱਲ ਮੇਰੇ ਵੀਰੋ ਤੇ ਭਰਾਓ, ਤਕਰੀਬਨ 150 ਐਮਪੀ ਆਪੋਜੀਸ਼ਨ ਪਾਰਟੀਆਂ ਦਾ, ਇਹ ਭਾਜਪਾ ਦੀ ਸਰਕਾਰ ਨੇ ਜਿਹੜੇ ਪਾਰਲੀਮੈਂਟ 'ਚ ਐਂਟਰੀ ਕੀਤੀ, ਜਿਨ੍ਹਾਂ ਨੇ ਕੱਲਾ ਸਵਾਲ ਸਾਡੇ ਐਮਪੀਆਂ ਨੇ ਇਹ ਪੁੱਛਿਆ ਸੀ ਕਿ ਹੋਮ ਮਿਨਿਸਟਰ ਸਟੇਟਮੈਂਟ ਦੇ ਕਿ ਬੰਦੇ ਹਾਜ਼ਰ ਕਿਸ ਤਰ੍ਹਾਂ ਹੋਏ। ਇਹ ਵੀ ਤੁਹਾਨੂੰ ਮੈਂ ਦੱਸ ਦਵਾਂ ਮੇਰੇ ਵੀਰੋ, ਅਸੀਂ ਦਿੱਲੀ ਵਿੱਚ ਸੀ, ਕੈਪਟਨ ਸਾਹਿਬ ਵੀ ਸਾਡੇ ਨਾਲ ਸੀ, ਸੰਦੀਪ ਸਿੰਘ ਜੀ ਪ੍ਰਧਾਨ ਜੀ ਵੀ ਸਨ। ਜਦੋਂ ਸਾਨੂੰ ਪਤਾ ਲੱਗਾ ਇੱਕ ਸਾਡੇ ਐਮਪੀ ਦੋਸਤ ਨੇ, ਜਿਨ੍ਹਾਂ ਨੇ ਖੁਦ ਉਹ ਜਿਹੜਾ ਬੰਬ ਮਾਰ ਰਿਹਾ ਸੀ ਉਹਨੂੰ ਹੱਥ 'ਚ ਫੜਿਆ, ਗੁਰਜੀਤ ਸਿੰਘ ਔਜਲਾ ਅੰਮ੍ਰਿਤਸਰ ਵਾਲਿਆਂ ਨੂੰ, ਅਸੀਂ ਪਹਿਲੇ ਫਿਕਰਮੰਦ ਸੀ ਕਿ ਇਹ ਵੇਖ ਲਓ ਕੋਈ ਆਪਣੇ ਸੂਬੇ ਦਾ ਤਾਂ ਨਹੀਂ, ਤੁਸੀਂ ਸਮਝ ਹੀ ਗਏ ਹੋ ਮੈਂ ਸਮਝਾਣਾ ਕੀ ਚਾਹੁੰਦਾ, ਜਾਂ ਕਿਹੜੀ ਘੱਟ ਗਿਣਤੀ ਹੋਰ ਦਾ ਸੀ, ਕਿਤੇ ਨਵਾਂ ਹੀ ਨਾ ਕੰਮ ਸ਼ੁਰੂ ਹੋ ਜਾਏ, ਜਾਂ ਕੋਈ ਪਾਸ ਦੇਣ ਵਾਲਾ ਕੋਈ ਕਿਹੜੀ ਪਾਰਟੀ ਦਾ ਐਮਪੀ ਸੀ। ਹੁਣ ਤੁਸੀਂ ਵੇਖੋ ਉਹਦੇ ਵਿੱਚ ਐਮਪੀ, ਇਹ ਸੰਧੂ ਸਾਹਿਬ ਛੋਟਾ ਜਿਹਾ ਫਰਮਾਨ ਜਾਰੀ ਕਰੋ।
ਬੀਬੀਓ, ਹੁਣ ਪ੍ਰਧਾਨ ਜੀ ਇਸ ਤੋਂ ਬਾਅਦ ਬਾਜਵਾ ਸਾਹਿਬ ਤੋਂ ਬਾਅਦ 5 ਮਿੰਟ ਦਾ ਸਮਾਂ ਹੈ।
5-7।
ਔਖੇ ਸੌਖੇ ਹੁਣ ਬਹਿ ਜਾਓ ਮੇਰੀਆਂ ਭੈਣਾਂ, ਬਹਿ ਜਾਓ, ਬਹਿ ਜਾਓ, ਸ਼ਾਬਾਸ਼, ਧੰਨਵਾਦ। ਹੁਣ ਨਹੀਂ ਉੱਠਣਾ ਤੁਹਾਨੂੰ ਮਹਾਰਾਜ ਦੀ ਸਹੁੰ, ਸੱਚੀ ਕਹਿਣਾ, ਹੁਣ ਬਹਿ ਜਾਓ, ਬਹਿ ਜਾਓ ਬਸ।
ਔਰ ਮਹਾਰਾਜ ਦੀ ਸਹੁੰ ਪਵਾਤੀ, ਉੱਤੇ ਉੱਠਣ ਜੋਗੇ ਰਹੇ ਹੀ ਨਹੀਂ। ਅੱਛਾ, ਹੁਣ ਅਗਲੀ ਗੱਲ ਮੇਰੀ ਸੁਣ ਲਓ। ਇੰਨੀ ਗੱਲ ਕਹੀ ਗਈ ਸੀ ਤੇ ਪਾਸ ਕਿਹਦਾ ਸੀ? ਜਿਹੜੇ ਉਹ ਬੰਦਿਆਂ ਨੇ ਉੱਥੇ ਆ ਕੇ ਡੈਮੋਨਸਟ੍ਰੇਟ ਕੀਤਾ ਪਾਰਲੀਮੈਂਟ 'ਚ, ਉਹ ਬੰਦੇ ਕੌਣ ਸਨ ਜੀ? ਵੱਖ-ਵੱਖ ਸੂਬਿਆਂ ਦੇ, ਤੇ ਪਾਸ ਦਿੱਤਾ ਭਾਜਪਾ ਦੇ ਕਰਨਾਟਕਾ ਦੇ ਇੱਕ ਐਮਪੀ ਨੇ।
ਭਾਜਪਾ ਦੇ ਇੱਕ ਮੈਂਬਰ ਆਫ ਪਾਰਲੀਮੈਂਟ ਨੇ ਪਾਸ ਦਿੱਤਾ। ਕਿਤੇ ਕੋਈ ਹੋਰ ਹੁੰਦਾ ਤੇ ਅੱਜ ਉਹਨੂੰ ਗ੍ਰਿਫਤਾਰ ਕਰਕੇ ਅੰਡਮਾਨ ਨਿਕੋਬਾਰ, ਉਹ ਕਾਲੇ ਪਾਣੀ ਉਸ ਐਮਪੀ ਨੂੰ ਲੈ ਗਏ ਹੋਣੇ ਸੀ, ਡਿਸਮੈਂਬਰ ਕਰਤਾ ਹੋਣਾ ਸੀ, ਪਾਰਲੀਮੈਂਟ ਚੋਂ ਕੱਢ ਦਿੱਤਾ ਹੋਣਾ ਸੀ, ਗ੍ਰਿਫਤਾਰੀ ਹੋਈ ਹੋਣੀ ਸੀ ਤੇ ਪਤਾ ਨਹੀਂ ਕੀ ਕੀ ਟੈਲੀਵਿਜ਼ਨ ਤੇ ਚੱਲਦਾ ਹੋਣਾ ਸੀ। ਇਲਜ਼ਾਮ ਨਹੀਂ ਲਾ ਸਕੇ, ਐਮਪੀ ਆਪਣਾ ਨਿਕਲਿਆ। ਕੋਈ ਅਜੇ ਤੱਕ ਐਕਸ਼ਨ ਨਹੀਂ, ਕੋਈ ਹੋਮ ਮਿਨਿਸਟਰ ਦੀ ਸਟੇਟਮੈਂਟ ਨਹੀਂ। ਉਸ ਦੇ ਖਿਲਾਫ ਮੁਜ਼ਾਹਰਾ ਕਰਦੇ ਹੋਏ ਜਿਹੜਾ ਸਾਡਾ ਜਮਹੂਰੀ ਹੱਕ ਹੈ, 150 ਐਮਪੀ ਬਾਹਰ ਕੱਢ ਦਿੱਤਾ। ਤੇ ਅੱਜ ਹੀ ਡਾਕਟਰ ਸਾਹਿਬ ਮੈਨੂੰ ਦੱਸ ਰਹੇ ਸੀ ਕਿ ਬਾਜਵਾ ਸਾਹਿਬ, ਕੱਲ ਤਿੰਨ ਹੋਰ ਕਾਲੇ ਕਾਨੂੰਨ, ਜਿਸ ਤਰ੍ਹਾਂ ਕਿਸਾਨਾਂ ਦੇ ਵੇਲੇ ਚਾਰ ਕਾਲੇ ਕਾਨੂੰਨ ਲੈ ਕੇ ਆਏ ਸੀ, ਤਿੰਨ ਕਾਲੇ ਕਾਨੂੰਨ ਕੱਲ ਲੈ ਆਂਦੇ, ਇਹਦਾ ਫਾਇਦਾ ਚੁੱਕਣ ਵਾਸਤੇ ਕਿ ਬਾਹਰ ਕੱਢ ਕੇ ਇਹਨਾਂ ਨੂੰ ਸੁੱਟੋ ਬਿਨਾਂ ਬਹਿਸ ਤੋਂ। ਇਹੋ ਜਿਹੇ ਕਾਨੂੰਨ ਨੇ ਜਿਹਦੇ ਨਾਲ ਹਿੰਦੁਸਤਾਨ ਅੱਜ ਪੁਲਿਸ ਸਟੇਟ, ਪੁਲਿਸ ਦੀ ਸਟੇਟ ਬਣ ਗਿਆ। ਜਮਹੂਰੀਅਤ ਨੂੰ ਬਹੁਤ ਵੱਡਾ ਖਤਰਾ ਹੈ। ਪੰਜਾਬ ਨੇ ਹਮੇਸ਼ਾ ਹੀ ਜਦੋਂ ਵੀ ਸੈਂਟਰ ਦੇ ਵਿੱਚ ਪਿਛਲੀ ਦੋ ਵਾਰ ਦੀਆਂ ਇਲੈਕਸ਼ਨ ਹੋਈਆਂ, ਦੋਨੋਂ ਵਾਰ ਜਿੱਧਰ ਦੇਸ਼ ਨੇ ਭਾਵੇਂ ਵੋਟਾਂ ਕਿਸੇ ਬੰਨੇ ਹੋਰ ਪਾਈਆਂ, ਬਟ ਪੰਜਾਬ ਨੇ ਹਮੇਸ਼ਾ ਆਪਣਾ ਕਿਰਦਾਰ ਵਿਖਾਉਂਦੇ ਹੋਏ ਸੈਂਟਰ ਦੇ ਇਹ ਫਤਵਿਆਂ ਦੇ ਖਿਲਾਫ ਆਪਣਾ ਫਤਵਾ ਦਿੱਤਾ ਹੈ। ਸਾਨੂੰ ਪੂਰਨ ਆਸ ਹੈ ਕਿ ਹੁਣ ਵੀ ਬਹੁਤ ਹੀ ਸੰਜੀਦਗੀ ਨਾਲ, ਸਮਝਦਾਰੀ ਨਾਲ ਆਂਦੇ ਟਾਈਮ ਦੇ ਵਿੱਚ ਉਹਨਾਂ ਤਾਕਤਾਂ ਨੂੰ ਅੱਗੇ ਲੈ ਕੇ ਆਈਏ ਜਿਹੜੇ ਜਮਹੂਰੀਅਤ ਵੀ ਬਚਾ ਸਕਣ, ਪੰਜਾਬ ਦੇ ਇੰਟਰਸਟ ਤੇ ਵੀ ਡਟ ਕੇ ਉਹਨਾਂ ਦੇ ਹੱਕਾਂ 'ਚ ਪਹਿਰਾ ਦੇ ਸਕਣ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਸਾਰੇ ਵੀਰਾਂ ਤੋਂ, ਭਰਾਵਾਂ ਤੋਂ ਇਜਾਜ਼ਤ ਵੀ ਲਵਾਂਗਾ ਤੇ ਜ਼ਿਲ੍ਹਾ ਪ੍ਰਧਾਨ ਜਿਹੜੇ ਸਾਡੇ ਨੇ ਉਹਨਾਂ ਨੂੰ ਵੀ ਸਾਰਿਆਂ ਨੂੰ, ਐਨਐਸਯੂਆਈ ਦੇ ਮੇਰੇ ਵੀਰ ਬੈਠੇ ਨੇ, ਮਹਿਲਾ ਕਾਂਗਰਸ ਦੇ ਬੈਠੇ ਨੇ, ਸਾਡੇ ਇੰਟਕ ਦੇ ਵੀ ਆਏ ਨੇ, ਉਹਨਾਂ ਨੇ ਵੀ ਕਿਹਾ ਬਾਜਵਾ ਸਾਹਿਬ ਸਾਡੀ ਹਾਜ਼ਰੀ ਲਵਾਇਓ, ਸੇਵਾ ਦਲ ਦੇ ਬੈਠੇ ਨੇ, ਮੈਂ ਸਾਰਿਆਂ ਦਾ ਬਹੁਤ ਬਹੁਤ ਮਸ਼ਕੂਰ ਹਾਂ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।